ਜੁਮੇਵਾਰ ਔਰਤ ਇਕ ਨਿਮ ਦੀ ਤਰ੍ਹਾਂ ਕੌੜੀ ਜ਼ਰੂਰ ਹੁੰਦੀ ਹੈ, ਪਰ ਉਹ ਜਿਸ ਘਰ ਦੇ ਵਿੱਚ, ਜਿਸ ਆਦਮੀ ਦੇ ਘਰੇ ਉਹ ਆ ਜਾਵੇ ਤੇ ਘਰ ਦੀਆਂ ਅੱਧੀਆਂ ਮੁਸ਼ਕਲਾਂ ਤਾਂ ਉਸੇ ਟਾਈਮ ਹੀ ਖਤਮ ਹੋ ਜਾਂਦੀਆਂ, ਫਿਕਰਾਂ ਮੁੱਕ ਜਾਂਦੀਆਂ। ਇਸ ਲਈ ਇਹਨਾਂ ਔਰਤਾਂ ਦੀ, ਜਿਹੜੀਆਂ ਇੰਨੀਆਂ ਜ਼ਿੰਮੇਵਾਰ ਔਰਤਾਂ ਹੁੰਦੀਆਂ, ਉਹਨਾਂ ਦੀ ਕਦਰ ਜ਼ਰੂਰ ਕਰਿਆ ਕਰੋ। ਦਿਨ ਤੜਕੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਉਹ ਆਪਣੀ ਡਿਊਟੀ ਨਿਭਾਉਂਦੀਆਂ, ਪਰ ਫੇਰ ਵੀ ਤੁਸੀਂ ਆਪ ਸੋਚੋ, ਸਿਆਲ ਦੀਆਂ ਰਾਤਾਂ ਹੋਣ, ਉਦੋਂ ਵੀ ਉਹ ਕੰਮ ਕਰ ਰਹੀਆਂ ਹੁੰਦੀਆਂ, ਤੇ ਜੇ ਆਪਣੀ ਧੀ ਆਈ ਹੋਵੇ, ਆਪਾਂ ਕਹਿੰਦੇ ਹਾਂ, "ਲਿਆ ਪੁੱਤ, ਇਹਨੂੰ ਠੰਡ ਲੱਗ ਰਹੀ ਹੋਊਗੀ, ਤੂੰ ਚਾਹ ਕਰਕੇ ਲਿਆ।" ਉਹਨੂੰ ਨਹੀਂ ਠੰਡ ਲੱਗ ਰਹੀ ਜਿਹਨੂੰ ਆਖਦੇ ਆ ਤੁਸੀਂ ਚਾਹ ਕਰਕੇ ਲਿਆ? ਤੇ ਜੇ ਧੀ ਕਰ ਲਿਆਊਗੀ ਤੇ ਫਿਰ ਕੀ ਹੋਊ? ਪਰ ਧੀਆਂ ਨੂੰ ਵੀ ਇਹੀ ਚਾਹੀਦਾ ਵੀ ਇਹ ਨਾ ਸੋਚੋ ਵੀ ਸਾਡੀ ਭਰਜਾਈ ਤਾਂ ਬਣੀ ਆ ਲੋਹੇ ਦੀ ਤੇ ਅਸੀਂ ਹੈਗੀਆਂ ਮੋਮ ਦੀਆਂ ਬਣੀਆਂ। ਇਹ ਗੱਲ ਗਲਤ ਆ। ਸਭ ਨੂੰ ਇੱਕੋ ਜਿਹਾ ਸਮਝੋ, ਮਾਸ ਸਭ ਦੇ ਇੱਕੋ ਜਿਹਾ ਲੱਗਿਆ। ਇਸ ਲਈ ਜ਼ਰੂਰ ਕਦਰ ਕਰਿਆ ਕਰੋ ਆਪਦੇ ਘਰ ਵਾਲੀ ਦੀ, ਇਹ ਨਾ ਹੋਵੇ ਵੀ ਉਹਨੂੰ ਪੈਰ ਦੀ ਜੁੱਤੀ ਸਮਝਿਆ।